ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ, ਆਪਾਂ ਨੇ ਲਵਾਏ ਸੀ ਦਰਵਾਜ਼ੇ, ਮਤਲਬ ਕਿ ਆਪਾਂ ਨੇ ਬਣੇ ਬਣਾਏ ਦਰਵਾਜ਼ੇ ਲਿਆਂਦੇ ਸੀ ਵੀ ਉੱਪਰ ਛੱਤ 'ਤੇ ਦਰਵਾਜ਼ੇ ਨੇ ਉਹ, ਉਹਨਾਂ ਨੂੰ ਮਤਲਬ ਕਿ ਬਾਛੜ ਲੱਗਣ ਨਾਲ ਜਾਂ ਧੁੱਪ ਲੱਗਣ ਨਾਲ ਥੋੜ੍ਹੇ ਜਿਹੇ ਖਰਾਬ ਹੋ ਗਏ ਸੀ ਉਹ। ਆਪਾਂ ਨੇ ਚੇਂਜ ਕਰਵਾਉਣੇ ਸੀ ਉਹ ਦਰਵਾਜ਼ੇ। ਉਹ ਆਪਾਂ ਨੇ ਬੜੇ ਆਪਾਂ ਨੇ ਦਰਵਾਜ਼ੇ ਮੇਚ ਦੇ ਕੇ ਮਤਲਬ ਕਿ ਬਣਵਾਏ ਹੈ। ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹਨਾਂ ਅੱਖਾਂ ਦੇ ਉਹਲੇ ਹੈ ਨਾ ਵੀ ਕਿਸ ਤਰ੍ਹਾਂ ਬਣਾਇਆ ਜਾਂ ਨਹੀਂ ਬਣਾਇਆ। ਆਪਾਂ ਨੂੰ ਤਾਂ ਇਹ ਕਹਿ ਕੇ ਹੈ ਵੀ ਆਪਾਂ ਮੇਚ ਦੇ ਕੇ ਬਣਾਵਾਂਗੇ। ਸਾਨੂੰ ਪਹਿਲਾਂ ਤਾਂ ਹਫ਼ਤੇ ਬਾਅਦ ਦਰਵਾਜ਼ੇ ਮਿਲੇ ਜੀ। ਉਸ ਤੋਂ ਬਾਅਦ ਜਿਹੜੇ ਉਹਨਾਂ ਨੇ ਮਿਸਤਰੀ ਭੇਜਿਆ ਜੀ, ਉਹ ਉਹ ਇੰਨਾ ਘਟੀਆ ਮਿਸਤਰੀ ਭੇਜਿਆ ਜੀ ਵੀ ਸਾਰਾ ਉਹਨੇ ਚੁਗਾਠਾਂ ਮਤਲਬ ਕਿ ਵਿੱਚ ਫਾਲਾਂ ਦੇ ਦੇ ਕੇ ਸਾਰੇ ਦਰਵਾਜ਼ੇ ਉਹਨੇ ਖਰਾਬ ਕਰਤੇ, ਚ ਚੁਗਾਠਾਂ ਇੱਕ ਇੱਕ ਇੰਚ ਬਾਹਰ ਕੱਢਤੀਆਂ ਜੀ। ਮਤਲਬ ਕਿ ਉਹ ਕੁਦਰਤੀ ਚੁਗਾਠ ਟੁੱਟੀ ਨਹੀਂ ਹੈ, ਮਤਲਬ ਕਿ ਨੁਕਸਾਨ ਬੰਦਾ ਇੰਨਾ ਕਰਕੇ ਗਿਆ। ਉਸ ਤੋਂ ਬਾਅਦ ਫਿਰ ਅਸੀਂ ਉਹ ਉਹਦੇ ਨਾਲ ਮਤਲਬ ਕਿ ਦਰਵਾਜ਼ੇ ਤਾਂ ਲੱਗਣੇ ਸੀ, ਕਿਉਂਕਿ ਦਰਵਾਜ਼ੇ ਉਹਨੇ ਚਾਰੇ ਪਾਸੇ ਤੋਂ ਕੱਟ ਕੇ ਬਿਲਕੁਲ ਛੋਟੇ ਦਰਵਾਜ਼ੇ ਕਰਤੇ ਜੀ। ਮਤਲਬ ਕਿ ਸਾਰੇ ਦਰਵਾਜ਼ਿਆਂ ਦਾ ਨਾਸ ਵੱਜ ਗਿਆ, ਦਸ ਹਜ਼ਾਰ ਰੁਪਇਆ ਖੂਹ 'ਚ ਗਿਆ ਉਹ ਇੱਕ ਤਰ੍ਹਾਂ ਦਾ। ਫਿਰ ਅਸੀਂ ਉਹ ਦਰਵਾਜ਼ੇ ਮਤਲਬ ਕਿ ਦੁਕਾਨਦਾਰ ਨਾਲ ਗੱਲ ਕੀਤੀ ਜਾ ਕੇ, ਉਹਨੂੰ ਵੀਡੀਓ ਬਣਾ ਕੇ ਦਿਖਾ ਕੇ ਆਏ ਵੀ ਇਸ ਤਰ੍ਹਾਂ ਕਰਕੇ ਇਹ ਮਤਲਬ ਦੱਸਿਆ ਵੀ ਇਹਨੇ ਖਰਾਬ ਕਰਿਆ, ਇਹ ਕਰਿਆ। ਫਿਰ ਉਹ ਮਨ ਨੂੰ ਪਤਾ ਹੀ ਹੁੰਦਾ ਆਪਾਂ ਨੂੰ ਵੀ ਆਪਣੇ ਬੰਦੇ ਨੇ ਕਿਆ ਕਰਿਆ ਕਿਆ ਨਹੀਂ। ਫਿਰ ਉਹ ਦੇਖ ਕੇ ਗਿਆ ਜੀ ਸਾਰਾ ਕੁਝ। ਚਲੋ ਉਹਨਾਂ ਨੇ ਦਰਵਾਜ਼ੇ ਚੇਂਜ ਕਰਤੇ ਜੀ ਅਤੇ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਉਹ ਅੱਜ ਪੰਦਰਾਂ ਦਿਨ ਹੋ ਗਏ ਸਾਨੂੰ ਹੈਰਾਨ ਹੁੰਦਿਆਂ ਨੂੰ। ਪਹਿਲਾਂ ਇੱਕ ਹਫ਼ਤਾ ਪਹਿਲਾਂ ਦਰਵਾਜ਼ੇ ਨਹੀਂ ਮਿਲੇ, ਫਿਰ ਦਰਵਾਜ਼ੇ ਦੂਜੀ ਵਾਰੀ ਚੇਂਜ ਕਰੇ ਆ ਤਾਂ ਨਹੀਂ ਉਹਨੇ ਦਿੱਤੇ ਹੈ ਜੀ। ਪੰਜ ਛੇ ਦਿਨ ਹੋ ਗਏ, ਹੁਣ ਦੋ ਤਿੰਨ ਦਿਨ ਹੋ ਗਏ ਮਿਸਤਰੀ ਨਹੀਂ ਮਿਲਿਆ। ਅੱਜ ਮਿਸਤਰੀ ਆਇਆ ਹੈ, ਦਰਵਾਜ਼ੇ ਚੜ੍ਹਾਉਣ ਲੱਗੇ ਹਾਂ ਅਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿੱਦਾਂ ਪਹਿਲਾਂ ਕੰਮ ਹੋਇਆ ਸੀ ਔਰ ਕਿੱਦਾਂ ਹੁਣ ਹੋ ਰਿਹਾ। ਵੀ ਸਾਰਾ ਕੁਛ ਤੁਹਾਨੂੰ ਦੇ ਵੀਡੀਓ ਜੀ ਤੁਹਾਨੂੰ ਕਿੱਦਾਂ ਦੀ ਲੱਗੀ ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਾਈਕ ਸ਼ੇਅਰ ਪਹਿਲੀਆਂ 'ਚ ਕਰ ਦਿਓ ਜੀ।
ਇਹਦੀਆਂ
ਦਰਵਾਜ਼ੇ ਨਹੀਂ, ਚੱਲ ਦਰਵਾਜ਼ਾ ਬੜਾ ਮਾੜਾ ਮੋਟਾ ਬਰਾਬਰ ਕਰਨੇ ਵਾਸਤੇ ਵੜ ਤੂੰ ਚੱਲ ਛੋਟੀ ਬਣਾਤੇ ਹੈ।
ਆ ਲਿਆ ਉਰੇ ਚੱਕ ਕੇ, ਉਰੇ ਲਿਆਓ।
ਨਹੀਂ, ਆਹ ਆਹ ਦੇਖੋ, ਉਹਨੂੰ ਆਹ ਦਿਖਾਏ ਦੇ ਕਹੇ ਛੋਟਾ ਵੱਢ ਕੇ ਫਿਰ ਨਾਲੇ ਛੋਟਾ ਵੱਢਦਾ ਫਿਰ ਜੋੜ ਲਾਇਆ ਕੇ ਪੇਚ ਠੋਕ ਦੇ ਵਿੱਚ ਵਿੱਚ ਬੰਦੇ ਨੇ।
ਆ ਵਿੱਚ ਵੀਰ ਜੀ ਬੋਲਦੇ ਸੁਣਾ ਦਿਓ।
ਆਹ ਦੇਖ,
ਅਬੇ ਜੋੜ ਲਾਇਆ ਵਾ,
ਆਹ ਦੇਖ,
ਆ ਲਾਇਆ ਵਾ ਜੋੜ ਆਹ।
ਹਾਂ
ਆ ਕਿੱਲਾ ਲੱਗਿਆ ਹੋਇਆ।
ਪੇਚ ਕਸ ਕੇ ਆਹੋ ਦਸ ਵੀ ਉਰੇ ਰੰਦਾ ਨਹੀਂ ਵੱਜੂਗਾ, ਪਿੱਚ ਪੇਚ ਕਸੇ ਤਾਂ ਰੰਦੇ ਬਲੇਡ ਨਹੀਂ ਟੁੱਟੂਗੇ। ਇਹਦਾ ਦਰਵਾਜ਼ੇ ਨਾਸ ਮਾਰ ਗਈ ਉਹ।
ਇਹ ਦੋ ਚਾਰ ਮਿੰਟ ਦੀ ਹੁੰਦੀ ਹੈ ਬਹੁਤ।
ਬਸ।
ਦੋ ਖੜ, ਤੂੰ ਵੀ ਖੜ ਕੋਲ, ਖੜ ਖੜ ਜਾ ਕੋਲੇ, ਪਤਾ ਤਾਂ ਲੱਗੇ ਨਾ ਬੰਦੇ ਦਾ।
ਦੱਸੋ।
ਅੱਜ ਜਿਹੜੇ ਦਰਵਾਜ਼ੇ ਖਰਾਬ ਕਰਕੇ ਆਏ ਆ।
ਮੇਤੇ ਦਰਵਾਜ਼ੇ ਖਰਾਬ ਹੋ ਗਏ, ਇਹਨਾਂ ਨੂੰ ਨਵੇਂ ਦਰਵਾਜ਼ੇ ਬਣਾ ਕੇ ਦੇਵਾਂਗੇ ਬਸ।
ਕਿੰਨੀ ਤਰੀਕ ਨੂੰ?
ਸੋਮਵਾਰ ਜਾਂ
ਸੋਮਵਾਰ ਜਾਂ ਮੰਗਲਵਾਰ ਦੇ ਬਾਅਦ।
ਸੋਮਵਾਰ ਮੰਗਲਵਾਰ ਕਿੰਨੀ ਤਰੀਕ ਪੈਂਦੀ ਹੈ?
ਤਰੀਕ ਛੱਡੋ ਜੀ, ਆ ਸੋਮਵਾਰ, ਕੱਲ ਪਰਸੋਂ।
ਕਿੰਨੀ ਹੈ? ਚੌਦਾਂ ਤਾਂ ਅੱਜ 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 ਤੇ ਅਠਾਰਾਂ ਤਰੀਕ, ਅਠਾਰਾਂ ਤੱਕ ਪੱਕਾ?
ਜਿਹੜਾ ਪੱਗ ਵਾਲਾ।
ਅੱਛਾ।
ਉਹ ਪੱਗ ਵਾਲਾ ਭਾਈ
ਉਹ ਆਪਣੇ ਉਹ ਆਪਣੇ ਚੱਕ ਲਿਆਇਓ।
ਉਦਣੇ ਲਿਆਉਂਗੇ ਜਿੱਦਣ ਲੈ ਕੇ ਜਾਉਂਗੇ ਬਸ।
ਆਹੋ, ਉਦਣੇ ਚੱਕਾਂਗੇ, ਹੁਣ ਬਾਰ ਬਾਰ ਰੇਹੜੀਆਂ ਕਿੱਥੇ।
ਹੁਣ ਸਾਈਜ਼ ਲੈ ਕੇ ਭੇਜ ਦੋ, ਕਿਆ ਹੈ ਉਹਦਾ ਦੱਸ ਦੋ, ਉਹ ਸਾਈਜ਼ ਦੇ ਬਣਾ ਦੇ।
ਸਾਈਜ਼ ਲਿਖਾ ਕੇ ਗਏ ਵੀ ਉਰੇ ਪਹਿਲਾਂ, ਮਤਲਬ ਨਹੀਂ ਆਉਣੇ ਹੈਗੇ। ਹਾਂ, ਉਹੀ ਸਾਈਜ਼ ਬਣਾ ਦਿਓ ਤੁਸੀਂ। ਅਸੀਂ ਜਿੱਤੇ ਮਰਜ਼ੀ ਲਵਾਈਏ, ਸਾਡੇ ਖਰਾਬ ਹੋ ਮੈਂ ਜੋ ਹੋ ਮੈਂ ਤੁਹਾਨੂੰ ਨਹੀਂ ਕਹਿੰਦੇ ਅਸੀਂ ਹੈਗੇ। ਬਸ ਤੁਸੀਂ ਮੇਰੇ ਉਹ ਆਪਣੇ ਤੋਂ ਅੱਜ ਚੱਕ ਲਿਓ, ਜਿਹੜਾ ਤੁਹਾਨੂੰ ਮੈਂ ਸਾਈਜ਼ ਕਹਿ ਕੇ ਗਈ ਮੈਂ, ਤੁਸੀਂ ਮੇਰੇ ਉਹ ਮੈਨੂੰ ਬਣਾ ਕੇ ਦੇ ਦਿਓ।
ਉਹੀ ਸਾਈਜ਼ ਦੇ ਚਾਹੀਦੇ ਆ।
ਉਹੀ ਚਾਹੀਦੇ ਆ, ਕਿਉਂਕਿ ਉਹ ਅਸੀਂ ਪ੍ਰੋਪਰ ਮੁੰਡਾ ਭੇਜਿਆ ਤਾਂ ਨਾ ਤੁਸੀਂ ਮੈਚ ਲੈਣਾ, ਉਹ ਸਹੀ ਮੈਚ ਲੈ ਕੇ ਆਇਆ ਤਾ ਉਹਦਾ, ਕਿਉਂਕਿ ਦਰਵਾਜ਼ੇ 'ਚ ਪਹਿਲਾਂ ਬਿਲਡ ਰਹਿੰਦੀ ਸੀ, ਫਿਰ ਅਸੀਂ ਦਰਵਾਜ਼ੇ ਸਹੀ ਉਹ ਬਣਾਏ ਤੇ।
ਮੇਰੀ ਗੱਲ ਸੁਣੋ, ਸਾਈਜ਼ ਇੱਕ ਵਾਰ ਦੁਬਾਰਾ ਦੁਬਾਰਾ ਸਾਈਜ਼ ਲੈ ਲੂੰਗਾ ਮੈਂ ਦੁਬਾਰਾ, ਫੇਰ ਖਰਾਬ ਹੋਣ ਨਾਲੋਂ ਦੁਬਾਰਾ ਸਾਈਜ਼ ਜਿਹੜਾ ਕੱਟਣੇ ਵੱਢਣੇ ਪਏ ਆ, ਕੱਲ੍ਹ ਨੂੰ ਹੋਰ ਮਿਸਤਰੀ ਨੇ ਵਰਤੇ, ਮੈਂ ਦੁਬਾਰਾ ਸਾਈਜ਼ ਲੈ ਲੈਂਦਾ।
ਹੈ।
ਇੱਕ ਵਾਰ ਸਾਈਜ਼
ਕਿਉਂਕਿ ਚੀਜ਼ ਦੁਬਾਰਾ ਬਣਨੀ ਆ, ਠੀਕ ਆ ਨਾ? ਦੁਬਾਰਾ ਬਣਨੀ, ਇੱਕ ਵਾਰ ਸਾਈਜ਼ ਦੁਬਾਰਾ ਲੈ ਆ ਜਾਂਦਾ ਮੈਂ।
ਕਦ ਆਉਂਗਾ ਸਾਈਜ਼ ਲੈਣ? ਸਾਈਜ਼ ਤਾਂ ਫਿਰ ਹੁਣੀ ਲੈ ਹੋਊਗਾ, ਫਿਰ ਤਾਂ ਹੀ ਤਾਂ ਹੀ ਬਣੂਗਾ ਦੋ ਚਾਰ ਦਿਨ ਚ ਜਿਹੜਾ ਕਹਿਣਾ।
ਉਹ ਤਾਂ ਕੱਲ੍ਹ ਨੂੰ ਬਣਾ ਦੇਣੇ ਅਸੀਂ।
ਇਹ ਵੱਧ ਬਣਾ ਦਈਏ।
ਹੈ, ਵੱਧ ਨਹੀਂ।
ਉਹ ਰੱਖ ਲਓ।
ਅਸੀਂ ਕੀ ਕਰਨਾ ਹੈ?
ਉਹ ਰੱਖ ਲਿਓ ਇੱਕ।
ਉਹ ਫੇਰ ਅੰਦਰ ਹੀ ਭੱਜਣਾ।
ਉਹ ਤੁਹਾਡੀ ਸੰਤੁਸ਼ਟੀ ਵੱਧ ਬਣਾ ਦਈਏ।
ਸਾਨੂੰ ਕਿਆ ਹੋਊਗਾ ਉਹ?
ਕੋਠਾ ਕੁੱਠਾ ਪਾੜੂ ਬਣਾ ਲਾਂਗੇ।
ਮੈਂ ਆਹ ਦੇਖੋ ਜੀ, ਆਪਾਂ ਨੇ ਇਹ ਦਰਵਾਜ਼ੇ ਆ। ਆਹ ਦੇਖੋ, ਆ ਆ ਪੁਰਾਣੇ ਆ, ਆ ਨਵੇਂ ਦਰਵਾਜ਼ੇ ਆ ਨਾ, ਜਿਹੜੇ ਆਪਾਂ ਨੇ ਮਤਲਬ ਕਿ ਚੇਂਜ ਕਰਕੇ ਲਿਆਂਦੇ ਆ। ਆ ਤੁਸੀਂ ਦੇਖ ਲਓ ਵੀ ਇਹ ਪੁਰਾਣੇ ਇੱਦਾਂ ਹੋ ਗਏ ਸੀ, ਉਹਦੇ ਕਰਕੇ ਆਪਾਂ ਇਹ ਦਰਵਾਜ਼ੇ ਚੇਂਜ ਕਰਾਉਣ ਲੱਗੇ ਆ। ਹੁਣ ਤੁਸੀਂ ਇਹ ਦੇਖ ਲਓ ਵੀ ਇਹ ਚੁਗਾਠਾ ਉਹ ਮਿਸਤਰੀ ਵੀ ਕਿੱਦਾਂ ਦਰਵਾਜ਼ੇ ਵੱਧ ਕੱਟੋਗੇ, ਆਪਣੀ ਗਲਤੀ ਛੁਪਾਉਣ ਦੇ ਮਾਰੇ ਨੇ ਚੁਗਾਠਾਂ 'ਚ ਫਾਲਾਂ ਦੇਤੀਆਂ। ਫਾਲਾਂ ਦੇ ਕੇ ਚੁਗਾਠ ਇੱਧਰ ਕਰਤੀ ਵੀ ਦਰਵਾਜ਼ਾ ਸਹੀ ਆ ਜਾਊਗਾ। ਸਾਨੂੰ ਕਹਿੰਦਾ ਵੀ ਤੁਸੀਂ ਚੁਗਾਠਾਂ ਬਦਲ ਲਿਓ। ਚੁਗਾਠ ਪਈ ਹੈ ਜੀ ਜੁੰਮਸ ਹੈ ਨਾ, ਹੁਣ ਚੁਗਾਠ ਆਪਣੀ ਜਗ੍ਹਾ ਤੇ ਹਿੱਲ ਗਈ ਤੀ। ਆਹ ਆਪਾਂ ਨੇ ਫਾਸਨਰ ਲਾਏ ਆ ਹੁਣ ਇੱਥੇ ਇਹਦੇ 'ਚ। ਤੇ ਹੁਣ ਆਹ ਮਿਸਤਰੀ ਲੱਗੇ ਹੋਏ, ਮਿਸਤਰੀ ਆਪਾਂ ਨੇ ਹੋਰ ਬੁਲਾਇਆ, ਦੁਕਾਨ ਵਾਲੇ ਦਾ ਮਿਸਤਰੀ ਨਹੀਂ ਹੈ ਜੀ ਉਹ। ਇਹ ਆਪਾਂ ਨੇ ਖਰੜ ਹੋਮ ਡੋਰ ਤੋਂ ਦਰਵਾਜ਼ੇ ਲਏ ਸੀ ਤੇ ਉਹਨਾਂ ਨੇ ਗਲਤ ਕੰਮ ਕੀਤਾ ਇਹ। ਹੁਣ ਆਪਾਂ ਇਹ ਕੰਮ ਕਰਾ ਰਹੇ ਹਾਂ ਸਹੀ, ਹੁਣ ਤੁਸੀਂ ਦੇਖ ਸਕਦੇ ਹੋ।
ਚੱਲ ਮੇਲੇ ਨੂੰ ਚੱਲੀਏ। ਪਰਦਾ ਲੱਗਦਾ ਹੈ ਥੋੜਾ ਜਿਹਾ।
ਉਹ ਤਾਂ ਹੀ ਮੈਂ ਉੱਪਰੇ ਮੈਂ ਕਿਹਾ ਲਾ ਕੇ ਮਾਰ ਦੂੰਗਾ।
ਠੀਕ ਹੈ।
ਇੱਧਰ ਤੇ ਕਟਿੰਗ ਹੋ ਗਈ, ਪੂਰੀ ਸੈਟਿੰਗ ਨਹੀਂ ਆ ਰਹੀ ਇਹਦੀ। ਚੜਾ ਕੇ ਹੁਣ ਬਾਅਦ ਚ ਸੈੱਟ ਕਰੂੰਗੇ।
ਪਰ ਉਹ
ਆ ਹੁਣ ਸਹੀ ਕੱਟ ਹੋਇਆ ਦਰਵਾਜ਼ਾ ਐਨ। ਉਹਨੇ ਪਹਿਲਾਂ ਸਾਰੇ ਇੱਕ ਜਿੱਥੇ ਦੇਖਿਆ ਉੱਥੇ ਤੇ ਵੱਢ ਕੇ ਰੱਖਤੇ।
ਇਹਦਾ ਹਲੇ ਹੋਰ ਕੱਟ ਹੋਣਾ ਮੁੰਡੇ, ਇੱਥੇ ਤਾਂ ਹੋਰ ਕੱਟ ਹੋਊਗਾ ਹਲੇ।
ਹਾਂ
ਆਹ ਕੱਟ ਹੋਣਾ, ਇਹ ਤਿੰਨ ਸਾਈਜ਼ ਬਣੇ ਹੋਏ ਨੇ। ਪੂਰੇ ਤੇ ਹੈਗਾ ਅਠੱਤੀ ਇੰਚ ਵਿੱਚ ਇਹਦੇ, ਪੂਰੇ ਦਾ ਸਵਾ ਅਠੱਤੀ ਹੈ, ਪੂਰੇ ਦਾ ਅਠੱਤੀ ਤਿੰਨ ਹੈ, ਉਹ ਸਾਢੇ ਅਠੱਤੀ ਹੈ।
ਦੱਸ।
ਬੜਾ ਹੈ। ਆਏ ਹਾਂ, ਹੇਠਾਂ ਤੇ ਤੰਗ ਹੈ, ਉੱਪਰ ਤਾਂ ਖੁੱਲੀ ਹੈ।
ਅੱਧੀ ਇੰਚੀ ਦਾ ਫਰਕ ਪੈ ਜਾਂਦਾ ਉੱਪਰ ਜਾ ਕੇ।
ਜਗਾਠ ਫਰਕ ਹੈ।
ਇਹ ਆਪਾਂ ਹੁਣ ਕਟਿੰਗ ਕਰਾ ਕੇ ਸਹੀ ਫਿਟਿੰਗ ਬਣੂਗੀ ਇਹਦੀ।
ਇਹ ਪਹਿਲਾਂ ਤਾਂ ਹੀ ਫਰਕ ਹੋਣਾ ਹੈ।
ਪਹਿਲਾਂ ਜਿਹੜੇ ਕੱਟੇ ਤੇ ਉਹ ਆਪਾਂ ਨੇ ਵਾਪਸ ਕਰਤੇ।
ਹਾਂ ਮਿਸਤਰੀ,
ਆਪਾਂ ਤੁਹਾਨੂੰ
ਹਾਂਜੀ,
ਪਹਿਲਾਂ ਤਾਂ ਹੀ ਹੋਇਆ ਕਿ ਹੁਣ ਹੋਇਆ ਹਿੱਲੇ ਤੇ ਜਗਾਠਾ?
ਦਿਖਾਵਾਂਗੇ ਵੀ ਉਹ ਕਿਹੜਾ ਮਿਸਤਰੀ ਤਾਂ ਜਿਹੜਾ ਪਹਿਲਾਂ ਦੁਕਾਨ ਵਾਲੇ ਨੇ ਭੇਜਿਆ ਤਾ।
ਪਹਿਲਾਂ ਹੀ ਫਰਕ ਹੋਣਾ ਹੈ।
ਮੈਂ ਤੁਹਾਨੂੰ ਉਹ ਦਿਖਾਉਂਗੀ ਵਿੱਚ
ਪਹਿਲਾਂ ਹੀ ਇੰਨਾ ਫਰਕ ਤਾਂ ਨਹੀਂ ਪੈ ਸਕਦਾ।
ਨਾ ਨਾ ਨਾ।
ਵੀ ਉਹ ਕਿੱਦਾਂ ਗਲਤ ਕੰਮ ਤੁਹਾਨੂੰ ਦਿਖਦਾ ਹੀ ਵੀ ਕਿੱਦਾਂ ਕਰਕੇ ਕਿ ਮੈਂ ਤੁਹਾਨੂੰ ਦਿਖਾਉਂਗੀ ਵੀ ਕੌ ਕਿਹੜਾ ਬੰਦਾ ਉਹ ਕਿਸ ਤਰ੍ਹਾਂ ਹੈ, ਵੀ ਅੱਗੇ ਤੋਂ ਆਪਾਂ ਨੂੰ ਇਹੋ ਜਿਹੇ ਬੰਦੇ 'ਤੇ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ।
ਖਾਸਾ ਫਰਕ ਦਿਖਦਾ, ਹੇਠਾਂ ਤੇ ਤੰਗ ਹੈ, ਉੱਪਰ ਤੇ ਖੁੱਲੀ ਹੈ, ਇਹਨਾਂ ਨੂੰ ਪਤਾ ਲੱਗਦਾ।
ਹੂੰ।
ਅਸੀਂ ਅਸੀਂ ਚਾਰ ਜਗ੍ਹਾ ਤੇ ਚੁਗਾਠ ਨਾਪਦੇ ਆ। ਹੁਣ ਮੈਂ ਚਾਰ ਜਗ੍ਹਾ ਤੇ ਕਾਹਤੇ ਨਾਪੀ ਹੈ? ਮੈਂ ਉਹਦੇ ਵਾਂਗ ਵੜ ਦਿੰਦਾ, ਫਿਰ ਤੁਸੀਂ ਮੇਰੇ ਨਾਲ ਰੌਲਾ ਪਾਉਣਾ ਤਾਂ।
ਉਹਨੇ ਸਿੱਧਾ ਹੀ ਵੱਢਤਾ ਸਾਰੇ ਹੀ ਦਰਵਾਜ਼ਾ, ਕਿੱਧਰ ਇਹਨੂੰ ਮਿਣਿਆ ਹੀ ਨਹੀਂ ਹੈਗਾ।
ਫਿਰ ਰੌਲਾ ਤਾਂ ਹੁਣ ਮਾਲਕ ਦਾ ਪਾਊਗਾ ਹੀ ਰੌਲਾ ਭਾਈ।
ਉਹ ਤਾਂ ਹੈ।
ਇਹ ਮਿਸਤਰੀ ਤੇ ਮਿਸਤਰੀ ਦਾ ਹੀ ਦੇਖਣਾ ਉਹਦਾ, ਤਾਂ ਸਾਨੂੰ ਤਾਂ ਨੌਲੇਜ ਨਹੀਂ ਇਹਦੇ ਕੰਮਾਂ ਦੀ।
ਹੁਣ ਦੇਖੋ ਵੀ ਮੁੰਡਾ ਅਜੇ ਸਿੰਘ ਇਹ ਵਧੀਆ ਸਹੀ ਕੰਮ ਕਰ ਰਿਹਾ ਹੈ ਨਾ।
ਜਿਹੜਾ ਰੋਜ਼ ਦਾ ਕੰਮ ਹੈ ਉਹਨਾਂ ਨੇ ਦੇਖਣਾ।
ਤੁਹਾਨੂੰ ਉਹ ਮਿਸਤਰੀ ਵੀ ਤੁਹਾਨੂੰ ਕਰਾਉਂਗੀ ਦਰਸ਼ਨ ਵੀ ਕਿੱਦਾਂ ਦਾ ਬੰਦਾ ਸੀ ਉਹ।
ਆਹ ਦੇਖੋ ਹੁਣ ਕਿ ਸਾਰਾ ਮਿਣ ਮਿਣ ਕੇ ਕਰਕੇ ਫਿਰ ਕਿਤੇ ਫਿਟਿੰਗ ਆਉਣੀ ਜੀ ਦਰਵਾਜ਼ੇ ਦੀ। ਉਹਨੇ ਇੱਕਦਮ ਇੱਕਦਮ ਸਾਰੇ ਹੀ ਵੱਢ ਤੇ, ਚਾਰੇ ਪਾਸੇ ਦਰਵਾਜ਼ਾ ਕੱਟ ਕੇ ਰੱਖਤਾ।
ਮੈਂ ਉਹਨੂੰ ਨਿਸ਼ਾਨੀ ਵੀ ਨਹੀਂ ਲੱਗਦੀ ਦੁਬਾਰਾ ਨਵੇਂ ਲਿਆਉਂਦੇ ਅਸੀਂ ਦਰਵਾਜ਼ੇ ਇਹ ਬਦਲ ਕੇ।
ਹਾਂ, ਪੰਦਰਾਂ ਦਿਨ ਹੋ ਗਏ ਦਰਵਾਜ਼ੇ ਉਤਾਰਿਆਂ ਨੂੰ। ਉਸ ਤੋਂ ਪਹਿਲਾਂ ਕਿਚਨ ਦਾ ਕੰਮ ਕਰਾਇਆ ਤਾ, ਇੱਕ ਹਫ਼ਤੇ ਦੇ ਵਿੱਚ ਵਿੱਚ ਕਿਚਨ ਦਾ ਕੰਮ ਹੋ ਗਿਆ ਸਾਰਾ।
ਆ ਬਦਲ ਕੇ ਦਏ ਹੁਣ ਉਹਨੇ ਦੁਕਾਨ ਵਾਲੇ ਨੇ।
ਆਹ ਹੁਣ ਚੇਂਜ ਕਰੇ ਦਰਵਾਜ਼ੇ, ਇਸ ਤਰ੍ਹਾਂ ਕੱਟ ਹੋਣਾ ਸੀ ਇਹ।
ਥੋੜਾ ਥੋੜਾ ਕਰਕੇ ਕੱਟਦੇ ਆ।
ਹਾਂ, ਹੋਰ ਐਂ ਥੋੜ੍ਹੀ ਵੀ ਇੱਕਦਮ ਹੀ ਕੱਟ ਹੋ ਜਾਣੇ ਤੇ।
ਇੱਕਦਮ ਕੱਟਦਾ ਉਹਨੂੰ ਤਾਂ ਸਾਰਾ ਹੀ ਮੈਂ ਟੇਢਾ ਕੱਟਦਾ ਉਹ ਵੀ ਦਰਵਾਜ਼ਾ ਜਮਾਂ ਹੀ।
ਮਿਣ ਹਾਂ ਮਿਣ ਹਾਂ, ਮਿਹਨਤੀ ਨਾਲ ਕੱਟ ਹੋਣੇ ਤੇ।
ਆਜੇ ਸਿੰਘ ਬੁਲਾਇਆ ਹੁਣ ਅਸੀਂ ਭਾਈ ਨਵਾਂ ਮਿਸਤਰੀ,
ਇਹ ਮਿਸਤਰੀ ਟੌਪ ਦਾ ਮਿਸਤਰੀ ਹੈ ਜੀ।
ਜਿਹਨੇ ਕੰਮ ਕਰਾਉਣਾ ਹੈ ਤੇ ਕਿਰਾਏ ਕਰੋ ਅਜੇ ਸਿੰਘ ਤੇ।
ਕਿੰਨਾ ਕੰਟੈਕਟ ਨੰਬਰ ਇਹਨਾਂ ਦਾ?
ਨੰਬਰ ਤੁਹਾਨੂੰ ਦੱਸ ਦਿੰਦਾ,
ਤੁਸੀਂ ਉਹ ਬੋਲ ਕੇ ਦੱਸ ਦਿਓ।
Seven nine eight six two
number ਦੱਸ ਦਿਓ ਤੁਹਾਨੂੰ ਆਪਾਂ ਇਹਦਾ ਮੁੰਡੇ ਦਾ, ਅਜੇ ਸਿੰਘ ਦਾ। ਇੱਥੋਂ ਆਪਣੇ ਖਰੜ ਤੋਂ ਹੀ ਨੇ ਜੀ, ਬਹੁਤ ਵਧੀਆ ਕੰਮ ਕਰਦੇ ਆ। ਤੁਹਾਨੂੰ ਕੋਈ ਵੀ ਕਿਸੇ ਵੀ ਚੀਜ਼ ਕੰਮ ਦੀ ਹੋਵੇ ਤਾਂ ਆਪਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਉਨਾਸੀ ਅੱਠ ਸੌ ਬਾਹਠ ਤਿਹੱਤਰ ਦੋ ਸੌ ਸੋਲਾਂ
Seven nine
eight six two seven three two one six.
ਹਾਂਜੀ, ਇਹ ਨੰਬਰ ਹੈ ਜੀ ਇਹਨਾਂ ਦਾ। ਤੁਸੀਂ ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ ਜੋ ਵੀ ਤੁਸੀਂ ਕੰਮ ਕਰਾਉਣਾ।
ਫੜਿਓ ਇੱਕ ਮਿੰਟ ਤਾਰ ਲਾ।
ਲਓ ਜੀ, ਕੰਮ ਆਪਣੇ ਦਰਵਾਜ਼ੇ ਦੋਨੇ ਪੱਲੇ ਚੜ੍ਹ ਗਏ, ਆ ਵੀ ਚੜ੍ਹ ਗਿਆ। ਤੇ ਚਲੋ ਤੁਹਾਨੂੰ ਹੁਣ ਤੇ ਲੋਕ ਲੱਗੂਗਾ, ਹੁਣ ਲੋਕ ਦਾ ਬਣ ਰਿਹਾ। ਉਹਨੇ ਲੋਕ ਦੇਖ ਲਿਆ, ਦੂਏ ਨੇ ਪਹਿਲਾਂ ਹੀ ਵੜਤੇ ਤੇ ਸਿਧਾਣੇ ਤੇ।
ਉਹਨੂੰ ਹਿਸਾਬ ਹੀ ਨਹੀਂ ਤਾਂ ਕੰਮ ਕਰਨਾ, ਕਰਿਆ ਹੀ ਨਹੀਂ ਹੋਣਾ ਕਦੇ।
ਹਾਂ, ਸਾਰਾ ਗਲਤ ਕਰਤਾ ਤਾ। ਦੇਖ ਲਓ ਕਿੰਨਾ ਨੁਕਸਾਨ ਕਰਿਆ।
ਕੱਢ ਦਵਾਂ ਤਾਰ ਫਿਰ।
ਕੱਢ ਦੋ, ਕੱਢ ਦੋ।
ਆਹ ਦੇਖੋ ਹੁਣ ਆਪਣਾ ਕਿੰਨਾ ਵਧੀਆ ਲੋਕ ਲੱਗ ਗਿਆ। ਇੱਕ ਆਪਣਾ ਲੱਗ ਗਿਆ ਲੋਕ ਇਹਨੂੰ। ਆਪਣਾ ਬਾਹਰਲੀ ਸਾਈਡ ਤੋਂ ਇਹ ਪਲੇਨ ਰੱਖੇ ਆ ਜੀ, ਕਿਉਂਕਿ ਬਾਛੜ ਪੈਂਦੀ ਹੈ ਮੀਂਹ ਦੀ, ਮੀਂਹ ਪਾਣੀ ਲੱਗਦਾ ਹੈ ਅਤੇ ਧੁੱਪ ਪੈਂਦੀ ਹੈ, ਉਹਦੇ ਨਾਲ ਫਿਰ ਬਾਹਰੋਂ ਪਲੇਨ ਠੀਕ ਹੈ, ਪਾਣੀ ਵਗੈਰਾ ਉੱਪਰ ਨਹੀਂ ਚੜ੍ਹਦਾ। ਲੈਮੀਨੇਟ ਹੋਈ ਵੀ ਹੈ ਇਹ, ਆਪਾਂ ਨੇ ਕਰਾਇਆ ਹੋਇਆ ਪਹਿਲਾਂ ਹੀ ਲੈਮੀਨੇਟ ਹੈ ਦਰਵਾਜ਼ੇ। ਇੱਕ ਸਾਈਡ ਲੋਕ ਲੱਗ ਗਿਆ, ਦੇਖੋ ਕਿੰਨਾ ਵਧੀਆ। ਇੱਧਰਲੀ ਸਾਈਡ ਦਾ ਹੈਂਡਲ ਰਹਿੰਦਾ ਜੀ ਲਾਉਣ ਨੂੰ। ਦੇਖੋ ਸਾਰਾ ਐਨ ਵਧੀਆ ਹੋ ਗਿਆ। ਬਾਕੀ ਤੁਹਾਨੂੰ ਮੈਂ ਇਹ ਜ਼ਰੂਰ ਦੱਸਦੀ ਹਾਂ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਤੁਹਾਨੂੰ ਮੈਂ ਦਿਖਾਉਂਦੀ ਹਾਂ ਵੀ ਉਹ ਮਿਸਤਰੀ ਜਿਹੜਾ ਆਪਾਂ ਨੇ ਪਹਿਲਾਂ ਦੁਕਾਨ ਵਾਲੇ ਨੇ ਭੇਜਿਆ ਸੀ ਹੋਮ ਡੋਰ ਖਰੜ ਦੇ ਵਿੱਚ, ਵੀ ਉਹਨਾਂ ਨੇ ਆਪਣੇ ਜਿਸ ਤਰ੍ਹਾਂ ਆਪਾਂ ਕਹਿੰਦੇ ਹੁੰਦੇ ਵੀ ਦੁਕਾਨ ਵਾਲਿਆਂ ਨੇ ਪ ਪੈਸੇ ਦੇ ਕੇ ਪੱਲਾ ਛੁਡਾ ਲੈਣ ਵਾਲਾ ਕੰਮ ਕਰਦੇ ਆ, ਉਹਨਾਂ ਨੇ ਆਪਾਂ ਨੂੰ ਪੇਮੈਂਟ ਆਪਾਂ ਨੇ ਪਹਿਲਾਂ ਕਰਤੀ ਸੀ ਸਾਰੀ। ਉਸ ਤੋਂ ਬਾਅਦ ਦਰਵਾਜ਼ੇ ਮਿਸਤਰੀ ਉਹਨਾਂ ਦਾ ਖਰਾਬ ਕਰਕੇ ਚਲੇ ਗਿਆ ਅਤੇ ਆਪਾਂ ਨੇ ਉਹਨਾਂ ਨੂੰ ਕਰੀ ਗੱਲਬਾਤ ਉਹਨਾਂ ਨਾਲ, ਤਾਂ ਚਲੋ ਉਹਨਾਂ ਨੇ ਦਰਵਾਜ਼ੇ ਚੇਂਜ ਕਰਤੇ। ਮਤਲਬ ਜੇ ਦਰਵਾਜ਼ੇ ਚੇਂਜ ਨਾ ਹੁੰਦੇ ਫਿਰ ਬੜੀ ਪ੍ਰੋਬਲਮ ਆ ਗਈ ਸੀ। ਫਿਰ ਸਾਨੂੰ ਕਹਿੰਦਾ ਤੁਹਾਡੇ ਚੁਗਾਠਾਂ ਖਰਾਬ ਹੋ ਗਈਆਂ, ਕੁਛ ਹੋ ਗਿਆ, ਇਹ ਹੋ ਗਿਆ। ਕੁਛ ਨਹੀਂ ਹੋਇਆ, ਚੁਗਾਠਾਂ ਸਾਰੀਆਂ ਠੀਕ ਆ। ਉਹਨਾਂ ਉਹਨਾਂ ਚੁਗਾਠਾਂ 'ਤੇ ਦੇਖੋ ਇੰਨੇ ਭਾਰੇ ਪੱਲੇ ਫੇਰ ਢੰਗ ਹੋਏ ਆ। ਵੀ ਹੁਣ ਤੁਸੀਂ ਦੇਖ ਲਓ ਵੀ ਇਹ ਮਿਸਤਰੀ ਅਸੀਂ ਹੁਣ ਵੀ ਬੁਲਾਇਆ, ਹੁਣ ਹੁਣ ਦੇਖੋ ਹੁਣ ਕਿੱਦਾਂ ਕੰਮ ਹੋ ਗਿਆ। ਉਹੀ ਮਿਸਤਰੀ ਆ, ਉਹੀ ਸਾਰਾ ਦਰਵਾਜ਼ੇ ਆ, ਸਾਰਾ ਕੁਛ ਹੈ। ਵੀ ਇਹ ਸਾਰਾ ਕੁਛ ਠੀਕ ਹੋ ਗਿਆ ਜੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਉਹ ਦੁਕਾਨ ਦੇ ਮਿਸਤਰੀ ਜਿਹੜਾ ਉਹਨਾਂ ਰੱਖਿਆ ਹੋਇਆ ਵੀ ਕਿੰਨਾ ਬੰਦਾ ਬਿਲਕੁਲ ਵੀ ਉਹਨੂੰ ਨੌਲੇਜ ਨਹੀਂ ਹੈਗੀ ਇਸ ਕੰਮ ਦੀ। ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਵੀ ਤਾਂ ਕਿ ਜਿਸ ਤਰ੍ਹਾਂ ਕਿਸੇ ਹੋਰ ਬੰਦੇ ਦਾ ਨੁਕਸਾਨ ਨਾ ਨਾ ਕਰ ਸਕੇ। ਇੱਦਾਂ ਦਾ ਬੰਦਾ ਦੁਕਾਨਦਾਰ ਨੇ ਤਾਂ ਕਹਿਣਾ ਹੀ ਨਹੀਂ ਹੈ ਆਪਣੇ ਬੰਦੇ ਨੂੰ ਮਾੜਾ, ਠੀਕ ਹੈ ਨਾ ਜੀ। ਉਹਨੇ ਤਾਂ ਉਹਦੀ ਉਹ ਗੱਲ ਕਰਨੀ ਹੈ, ਬੋਲੂ ਤਾਂ ਉਹੀ ਬੰਦਾ ਜਿਹਦਾ ਨੁਕਸਾਨ ਹੋਊਗਾ, ਠੀਕ ਹੈ। ਵੀ ਦੁਕਾਨ ਵਾਲਿਆਂ ਨੇ ਤਾਂ ਆਪਣੇ ਬੰਦੇ ਦੀ ਉਹ ਗੱਲ ਕਰਨੀ, ਉਹਨਾਂ ਉਹਨਾਂ ਨੇ ਕੁਛ ਨਹੀਂ ਕਹਿਣਾ ਗਾ। ਜੇ ਪਰ ਪਰ ਉਹਨਾਂ ਦੀ ਗਲਤੀ ਸੀ ਉਹ ਤਾਂ ਹੀ ਉਹਨਾਂ ਨੇ ਦਰਵਾਜ਼ੇ ਮੋੜ ਲਏ, ਜੇ ਉਹਨਾਂ ਦੀ ਗਲਤੀ ਨਾ ਹੁੰਦੀ ਤਾਂ ਦਰਵਾਜ਼ੇ ਮੋੜਦੇ ਨਹੀਂ ਸੀ ਉਹ। ਬਾਕੀ ਗਾਰੰਟੀ ਕਾਰਡ ਉਹਨਾਂ ਨੇ ਬਣਾ ਕੇ ਪਹਿਲਾਂ ਦਿੱਤਾ ਹੋਇਆ ਸੀ। ਬਾਕੀ ਇਹ ਪਤਾ ਹੀ ਹੁੰਦਾ ਆਪਾਂ ਨੂੰ ਆਪਣੇ ਬੰਦੇ ਦਾ ਵੀ ਕਿੱਦਾਂ ਦਾ ਮਾੜਾ ਚੰਗਾ ਜੋ ਵੀ ਹੈ। ਉਹ ਉਹਨਾਂ ਨੇ ਉਹਨਾਂ ਦੇ ਪਰਦੇ ਪਾਉਣ ਦੇ ਮਾਰੇ ਨੇ ਵੀ ਕਰਨ ਦੇ ਮਾਰੇ ਦਰਵਾਜ਼ਾ ਵਾਪਸ ਕਰ ਲਏ। ਚਲੋ ਸਾਨੂੰ ਕੋਈ ਉਹ ਨਹੀਂ ਜੀ ਹੈ ਇਹਦੇ ਵਿੱਚ, ਸਾਨੂੰ ਆਪਣਾ ਕੰਮ ਹੋਣਾ ਚਾਹੀਦਾ। ਸਾਡੇ ਦਰਵਾਜ਼ੇ ਆ ਗਏ, ਆਪਾਂ ਨੇ ਚੜ੍ਹਾ ਤੇ ਸਾਰੇ ਇਹ ਵੀ ਹੁਣ ਵਧੀਆ ਕੰਮ ਹੈ ਇਹ। ਵੀ ਮੈਂ ਤੁਹਾਨੂੰ ਉਹ ਮਿਸਤਰੀ ਜ਼ਰੂਰ ਦਿਖਾਵਾਂਗੀ, ਤੁਸੀਂ ਉਹ ਕਲਿੱਪ ਨੂੰ ਵਿੱਚ ਸਕਿੱਪ ਨਾ ਕਰਿਓ ਜੀ, ਬਿਲਕੁਲ ਦੇਖਿਓ। ਉਹ ਉਸ ਦੁਕਾਨ ਤੋਂ ਉਸ ਦੁਕਾਨ ਤੋਂ ਸਮਾਨ ਲੈਣ ਲੱਗੇ ਔਰ ਉਸ ਮਿਸਤਰੀ ਨੂੰ ਘਰ ਲਿਆਉਣ ਲੱਗੇ ਸੌ ਵਾਰੀ ਪਹਿਲਾਂ ਸੋਚਿਓ, ਤਾਂ ਆਪਣਾ ਕੰਮ ਕਰਵਾਇਓ, ਕਿਤੇ ਫਾਇਦੇ ਦੀ ਜਗ੍ਹਾ ਨੁਕਸਾਨ ਕਰ ਲੈਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਫੋਲੋ ਜ਼ਰੂਰ ਕਰਿਓ ਜੀ। ਇੰਸਟਾਗ੍ਰਾਮ 'ਤੇ ਆਪਣਾ ਚੈਨਲ ਹੈ ਜੀ ਨਵਤੇਜ ਕੌਰ ਦੇ ਨਾਂ 'ਤੇ, ਪੇਜ ਹੈ ਜੀ ਆਪਣਾ ਫੇਸਬੁੱਕ Navtej Kaur puvad wali, ਉਹ ਆਪਣਾ YouTube ਦੇ ਨਾਲ ਹੀ ਹੈ ਜੀ। ਅਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ ਜੀ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਜਿੱਦਾਂ ਦੀ ਤੁਹਾਨੂੰ ਕਿੱਦਾਂ ਦੀ ਲੱਗੀ ਜੋ ਵੀ ਵੀਡੀਓ, ਜਿਸ ਜੋ ਵੀ ਕੋਈ ਕਮੀ ਦਿਖੀ ਜਾਂ ਕੁਛ ਵੀ ਹੋਇਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਬਾਕੀ ਤੁਹਾਡੇ ਸਾਹਮਣੇ ਹੀ ਹੈ ਜੋ ਕੁਛ ਵੀ ਹੈ। ਫਿਰ ਅੱਗੇ ਕੋਈ ਹੋਰ ਕੋਈ ਗੱਲਬਾਤ ਜਿੱਦਾਂ ਵੀ ਹੁੰਦੀ ਹੈ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਅਤੇ ਆਪਾਂ ਤੁਹਾਡੇ ਸਾਹਮਣੇ ਹੀ ਹੈ, ਅੱਜ ਆਪਣਾ ਸਾਰਾ ਕੰਮ ਕੰਪਲੀਟ ਹੋ ਗਿਆ। ਪੰਦਰਾਂ ਦਿਨ ਹੋ ਗਏ ਸੀ ਲਟਕੇ ਨੂੰ ਕੰਮ ਨੂੰ, ਅੱਜ ਸਾਰਾ ਪੂਰਾ ਹੋ ਗਿਆ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਸ਼ੇਅਰ ਕਰਿਓ ਜੀ ਵੀਡੀਓ ਨੂੰ, ਤਾਂ ਕਿ ਆਪਾਂ ਇੱਦਾਂ ਦੇ ਨੁਕਸਾਨ ਹੋਣ ਤੋਂ ਬਚ ਜਾਈਏ। ਵੀਡੀਓ ਨੂੰ ਸ਼ੇਅਰ ਜ਼ਿਆਦਾ ਜ਼ਰੂਰੀ ਹੈ ਜੀ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ।